ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਦੋ ਵੱਡੀਆਂ ਖਬਰਾਂ ਸਾਂਝੀਆਂ ਕਰਾਂਗੇ। ਇੱਕ ਤੇ ਭਾਈ ਅੰਮ੍ਰਿਤਪਾਲ ਦੀ ਐਨਐਸਏ ਨੂੰ ਲੈ ਕੇ ਔਰ ਦੂਸਰਾ ਬਲਵਿੰਦਰ ਸਿੰਘ ਤਲਵਾੜਾ, ਜਿਹੜਾ ਕਿ ਭਾਈ ਅੰਮ੍ਰਿਤਪਾਲ ਦੇ ਉੱਤੇ ਇਲਜ਼ਾਮ ਤਰਾਸ਼ੀ ਕਰਨ ਡਿਆ ਹੈਗਾ ਵਾ, ਉਸ ਦੇ ਬਾਰੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਦਾ ਰੁਖ ਕਰਦੇ ਹਾਂ। ਦੋ ਵੱਡੀਆਂ ਖਬਰਾਂ ਕਿਹੜੀਆਂ-ਕਿਹੜੀਆਂ ਨੇ? ਇੱਕ ਤਾਂ ਜੁੜਿਆ ਅੰਮ੍ਰਿਤਪਾਲ ਸਿੰਘ ਦੇ ਨਾਲ ਮੁੱਦਾ, ਦੂਸਰਾ ਇੱਕ ਜਿਹੜਾ ਬੰਦਾ ਖਾੜਕੂਵਾਦ ਦੀ ਪੂਛ ਲਵਾ ਕੇ ਆਪਣੇ ਆਪ ਨੂੰ ਵੱਡਾ, ਜਾਣੀ ਕਿ ਇੱਕ ਇਹ ਕਹਿ ਲਈਏ ਆਪਣੇ ਆਪ ਨੂੰ ਜਰਨੈਲ ਸਮਝੀ ਬੈਠਾ, ਤੇ ਉਹ ਝੋਲੀ ਚੁੱਕ ਕਿਹਦਾ ਬਣ ਗਿਆ? ਸਰਕਾਰਾਂ ਦਾ। ਉਹਦੀ ਵੀ ਤੁਹਾਨੂੰ ਵੀਡੀਓ ਸੁਣਾਵਾਂਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਤੀਜੀ ਵਾਰ ਐਨਐਸਏ ਲਾਉਣਾ, ਕੀ ਤੁਹਾਨੂੰ ਲੱਗਦਾ ਕਿ ਜਾਇਜ਼ ਹੈ ਇਹ? ਜਦੋਂ ਕਿ ਉੱਨੀ ਸੌ ਅਠਾਨਵੇਂ ਤੋਂ ਬਾਅਦ ਪਹਿਲਾਂ ਦੋ ਸਾਲ ਦੀ ਐਨਐਸਏ ਸੀ, ਉਹਨੂੰ ਘਟਾ ਕੇ ਦੋ ਸਾਲ ਦੀ ਕਰ ਦਿੱਤੀ ਸੀ, ਤੇ ਅੱਜ ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰੀ ਗ੍ਰਹਿ ਮੰਤਰੀ ਨੇ, ਕੇਂਦਰ ਦੀ ਸਰਕਾਰ ਨੇ ਇਹ ਐਨਐਸਏ ਹੁਣ ਤਿੰਨ ਸਾਲ ਦੀ ਕਰ ਦਿੱਤੀ। ਹੋ ਸਕਦਾ ਚਾਰ ਦੀ ਵੀ ਕਰ ਦੇਣ, ਪੰਜ ਦੀ ਵੀ ਕਰ ਦੇਣ, ਕਿਉਂਕਿ ਇਹਨਾਂ ਦੇ ਹੱਥ ਵਿੱਚ ਪਾਵਰਾਂ ਨੇ। ਤੁਹਾਨੂੰ ਪਹਿਲਾਂ ਮੈਂ ਇੱਕ ਵੀਡੀਓ ਸੁਣਾਉਣਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਇੱਕ ਤੋਤੀ ਬਦਮਾਸ਼ ਆ, ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਉਹ ਕੁਫਰ ਤੋਲ ਰਿਹਾ ਹੈਗਾ। ਤੁਸੀਂ ਵੀਡੀਓ ਨੂੰ ਸਾਰੇ ਨੂੰ ਸੁਣਨਾ ਧਿਆਨ ਦੇ ਨਾਲ।
ਦਾ ਵਾਧਾ ਨਹੀਂ, ਇਹ ਜੋ ਕਾਨਫਰੰਸ ਸੀ ਦਮਦਮਾ ਸਾਹਿਬ ਹੋਈ ਸੀ ਤੇਰਾਂ ਅਪ੍ਰੈਲ ਨੂੰ, ਜਿਹੜੀ ਕਾਨਫਰੰਸ ਹੋਈ ਹੈ, ਉਹ ਕਾਨਫਰੰਸ ਦੀ ਜਿਹੜੀ ਘਬਰਾਹਟ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਇਹ ਘਬਰਾਹਟ ਕਿਹਨਾਂ ਨੂੰ ਹੈ? ਜਿੰਨੀਆਂ ਸਿਆਸੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਅਖੌਤੀ ਅਕਾਲੀ ਦਲ ਹੈ, ਚਾਹੇ ਆਮ ਆਦਮੀ ਹੈ ਤੇ ਚਾਹੇ ਭਾਜਪਾ ਹੈ, ਕਿਉਂਕਿ ਐਡੀ ਜ਼ਬਰਦਸਤ ਕਾਨਫਰੰਸ ਹੋਈ ਸੀ, ਤੁਸੀਂ ਮੰਨੋਗੇ ਨਹੀਂ, ਅਸੀਂ ਬੋਲ ਕੇ ਸਾਰੇ ਹਟ ਚੁੱਕੇ ਸੀ, ਲੋਕ ਕੁਰਸੀਆਂ ਤੋਂ ਉੱਠੇ ਹੀ ਨਹੀਂ। ਤਾਂ ਉਹਦੀ ਘਬਰਾਹਟ ਕੀ ਸੀ, ਸਰਕਾਰ ਤੱਕ ਪਹੁੰਚ ਗਈ। ਇਹ ਆਦਮੀ ਅੰਦਰ ਬੈਠਾ ਹੋਇਆ ਹੈ, ਪੰਜਾਬ ਸਾਰਾ ਨਾਲ ਤੁਰ ਪਿਆ। ਅਗਰ ਇਹ ਆਦਮੀ ਬਾਹਰ ਆ ਗਿਆ ਤਾਂ ਦੋ ਹਜ਼ਾਰ ਸਤਾਈ ਦਾ ਜੋ ਮੈਂ ਮੁੱਖ ਮੰਤਰੀ ਕਿਹਾ ਸੀ, ਮੈਂ ਮੁੱਖ ਮੰਤਰੀ ਚਾਰ ਜੂਨ ਨੂੰ ਹੀ ਕਿਹਾ ਸੀ, ਜਿੱਦਣ ਰਿਜ਼ਲਟ ਆਇਆ ਸੀ। ਚਾਰ ਜੂਨ ਨੂੰ ਰਿਜ਼ਲਟ ਆਇਆ ਸੀ, ਤੁਸੀਂ ਮੇਰੀ ਪੁਰਾਣੀ ਕੱਢ ਕੇ ਦੇਖੋਗੇ ਵੀਡੀਓ, ਤੇ ਮੈਂ ਚ ਕਿਹਾ ਸੀ ਕਿ ਜਿੰਨਾ ਮਰਜ਼ੀ ਜੇਲ੍ਹਾਂ 'ਚ ਰੱਖ ਲਾ, ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਉਣਾ ਹੀ ਬਣਾਉਣਾ ਹੈ। ਉਹ ਮੈਂ ਅੱਜ ਵੀ ਕਹਿ ਰਿਹਾ, ਜਿੰਨਾ ਮਰਜ਼ੀ ਤਸ਼ੱਦਦ ਕਰ ਲਾ, ਜੋ ਮਰਜ਼ੀ ਕਰ ਲਾ, ਹੁਣ ਤੈਨੂੰ ਲੋਕਾਂ ਨੇ ਨਹੀਂ ਬਖਸ਼ਣਾ, ਕਿਉਂਕਿ ਪੰਜਾਬ ਇੱਕ ਉਹ ਸਟੇਟ ਹੈ, ਪੰਜਾਬ ਦੇ ਲੋਕ ਉਹ ਨੇ ਜਿਹੜੇ ਸਿਕੰਦਰ ਤੋਂ ਲੈ ਕੇ ਤੇ ਅਹਿਮਦ ਸ਼ਾਹ ਅਬਦਾਲੀ ਤੀਕਰ ਤੁਰੇ ਨੇ, ਤੇ ਅੱਜ ਦੇ ਹਕੂਮਤ ਜਿਹੜੀ ਚਾਹੇ ਇੰਦਰਾ ਗਾਂਧੀ ਹੈ, ਉਹ ਤੀਕਰ ਪੰਜਾਬ ਤੁਰਿਆ ਹੈ। ਪੰਜਾਬ ਨੇ ਅੱਜ ਤੀਕਰ ਜ਼ੁਲਮ ਬਰਦਾਸ਼ਤ ਨਹੀਂ ਕੀਤਾ। ਪੰਜਾਬ ਨੇ ਅੱਜ ਤੀਕਰ ਇਹ ਨਹੀਂ ਵੇਖਿਆ ਕਿ ਤੂੰ ਸਾਡੇ ਤੇ ਜ਼ੁਲਮ ਕਰੇ ਤਾਂ ਤੂੰ ਨੱਚਦਾ ਹੋਵੇਂ।
ਤੂੰ ਵਿਆਹਾਂ 'ਚ ਭੰਗੜੇ ਪਾਵੇਂ, ਨੱਚਦਾ ਹੋਵੇਂ ਤੇ ਪੰਜਾਬ ਦੀ ਪਰਜਾ ਰੋਂਦੀ ਹੋਵੇ, ਲੋਕਾਂ ਦੇ ਘਰਾਂ 'ਚ ਸੱਥਰ ਵਿਛੇ ਹੋਣ ਤੇ ਤੈਨੂੰ ਖੁਸ਼ੀਆਂ ਮਾਣੇ।
ਇਹ ਸੀ ਅਮਾਨ ਸਿੰਘ ਖਾਰਾ ਵਕੀਲ। ਤੇ ਹੁਣ ਗੱਲ ਕਰਦੇ ਹਾਂ ਆਪਾਂ ਕਿ ਇੱਕ ਵੱਡਾ ਆਪਣੇ ਆਪ ਨੂੰ ਜਿਹੜੀ ਪੂਛ ਲਵਾਈ ਆ ਖਾੜਕੂਵਾਦ ਦੀ, ਉਹ ਆ ਤਲਵਿੰਦਰ ਸਿੰਘ ਤਲਵਾੜਾ। ਉਹ ਕਹਿੰਦਾ ਅੰਮ੍ਰਿਤਪਾਲ ਸਿੰਘ ਨੇ ਮੈਨੂੰ ਪੰਜ ਚਾਰ ਵਾਰੀ, ਪੰਜ ਵਾਰੀ ਸੱਚ, ਗੈਂਗਸਟਰ ਭੇਜੇ, ਕਹਿੰਦਾ ਮੈਨੂੰ ਮਾਰਨ ਦੇ ਮਾਰਨ ਦੇ ਲਈ, ਤੇ ਕਹਿੰਦਾ ਮੈਂ ਉਹਨਾਂ ਗੈਂਗਸਟਰਾਂ ਨੂੰ ਪਛਾਣ ਲਿਆ, ਕਹਿੰਦਾ ਮੈਂ ਉਹਨਾਂ ਦੀ ਜੇਲ੍ਹ ਦੇ ਵਿੱਚ ਸਹਾਇਤਾ ਕੀਤੀ ਸੀ। ਕਹਿੰਦੇ ਉਹਨਾਂ ਨੇ ਮੈਨੂੰ ਦੱਸ ਦਿੱਤਾ ਕਿ ਸਾਨੂੰ ਤਾਂ ਅੰਮ੍ਰਿਤਪਾਲ ਨੇ ਭੇਜਿਆ। ਆ ਦੇਖੋ, ਇਹ ਤੁਹਾਡਾ ਜਿਹੜਾ ਇਹ ਨਕਾਬ ਆ, ਇਹ ਜਿਹੜਾ ਉਤਰ ਚੁੱਕਿਆ ਗਾ। ਹੁਣ ਆਪਣੇ ਆਪ ਨੂੰ ਖਾੜਕੂਵਾਦ ਦੀ ਪੂਛ ਲਵਾਉਣ ਵਾਲਿਓ, ਅਖੌਤੀ ਏਜੰਸੀਆਂ ਦੇ ਧੱਕੇ ਚੜਨ ਵਾਲਿਓ, ਉਹਨਾਂ ਦੇ ਪੈਰਾਂ 'ਚ ਲੇਟਣ ਵਾਲਿਓ, ਸ਼ਰਮ ਆਉਣੀ ਚਾਹੀਦੀ ਆ। ਅੰਮ੍ਰਿਤਪਾਲ ਨੂੰ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਬੈਠਿਆਂ, ਤਿੰਨ ਸਾਲ, ਤੀਜਾ ਸਾਲ ਲੱਗ ਗਿਆ ਐਨਐਸਏ। ਕਹਿੰਦਾ ਅੰਮ੍ਰਿਤਪਾਲ ਨੇ ਬੰਦੇ ਭੇਜੇ ਸੀ ਮੈਨੂੰ ਮਾਰਨ ਦੇ ਲਈ। ਉਹ ਕੱਲ ਦੀ ਭੂਤਨੀ ਸਿਵਿਆਂ 'ਚ ਅੱਧ ਵਾਲੀ ਗੱਲ ਆ। ਆ ਪਤਾ ਨਹੀਂ ਹੁਣ ਤੁਸੀਂ ਆ ਦੀਪ ਸਿੱਧੂ ਜੇ ਆ ਗਿਆ ਤਾਂ ਬਾਹਰ ਤੂੰ ਨਿਕਲਿਆ ਆ। ਅੱਜ ਕਹਿੰਦਾ ਦੀਪ ਸਿੱਧੂ ਤਾਲਿਬਾਨ ਨਾਲ ਰਲਣਾ ਚਾਹੁੰਦਾ ਸੀ ਤੇ ਉਹ ਹਮਲਾ ਕਰਨਾ ਚਾਹੁੰਦਾ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਵਾਂਗ। ਮੈਂ ਤੁਹਾਨੂੰ ਉਹ ਵੀਡੀਓ ਵੀ ਸੁਣਾਉਣਾ। ਇਹ ਕਿਰਦਾਰ ਕੁਸ਼ੀ ਕੀਤੀ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਨਾ ਸਭ ਤੋਂ ਪਹਿਲਾਂ ਦੀਪ ਸਿੱਧੂ ਦੀ ਕੀਤੀ ਕਿਸਾਨ ਅਦਾਲੀ ਕਿਸਾਨ ਅੰਦੋਲਨ ਮੋਰਚੇ ਦੇ ਵਿੱਚ ਆ, ਫਿਰ ਕੀਤੀ ਆ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ, ਤੇ ਅੱਜ ਇਸ ਬੰਦੇ ਨੂੰ ਫਿਰ ਉਹਨਾਂ ਏਜੰਸੀਆਂ ਨੇ ਆਪਣੇ ਧੱਕੇ ਚਾੜ ਲਿਆ ਕਿ ਇਹ ਬੰਦਾ ਸਾਡੇ ਫਿੱਟ ਬਹਿੰਦਾ, ਇਹਨੂੰ ਦੱਸੋ ਵੀ ਹੁਣ ਕਿਵੇਂ ਬੁਲਾਈਏ। ਤੇ ਅੱਜ ਕਹਿੰਦਾ ਚਾਰ ਤਿੰਨ ਸਾਲਾਂ ਬਾਅਦ ਕਹਿੰਦਾ ਦੀਪ ਸਿੱਧੂ ਤਾਲਿਬਾਨ ਦੇ ਨਾਲ ਰਲ ਕੇ ਕਹਿੰਦਾ ਹਮਲਾ ਕਰਨਾ ਚਾਹੁੰਦਾ ਸੀ। ਬੇਸ਼ਰਮ ਕਿਸੇ ਥਾਂ ਦੇ ਬੰਦਿਆ, ਉਹ ਕਹਿੰਦਾ ਸੀ ਤੂੰ ਦੀਪ ਸਿੱਧੂ ਦਾ ਮੈਂ ਕਰੀਬੀ ਆ। ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ ਜੇ ਲੋਕਾਂ ਨੂੰ, ਜਿਹੜੇ ਲੋਕ ਇਸ ਜੱਗ ਤੋਂ ਸ਼ਹੀਦ ਹੋ ਗਏ ਨੇ ਉਹਨਾਂ ਦੇ ਖਿਲਾਫ ਕੁਫਰ ਤੋਲ ਰਿਹਾ ਤੂੰ ਹੁਣ ਦੱਲਾ ਬਣ ਕੇ ਸਰਕਾਰਾਂ ਦਾ। ਐਡੀ ਸ਼ਰਮ ਬੇਸ਼ਰਮੀ ਦੀ ਹੱਦ ਕਰ ਦਿੱਤੀ। ਤੇ ਕਹਿੰਦਾ ਕਿ ਤਾਲਿਬਾਨ ਦੇ ਨਾਲ ਸੰਬੰਧ ਸੀ ਤੇ ਉਹ ਹਮਲਾ ਕਰਨਾ ਚਾਹੁੰਦਾ ਸੀ। ਇਹ ਆ ਤਲਵਿੰਦਰ ਸਿੰਘ ਤਲਵਾੜਾ ਕਿ ਪਲਵਿੰਦਰ ਸਿੰਘ ਆ ਕਿ ਤਲਵਿੰਦਰ ਸਿੰਘ ਆ, ਪਲਵਿੰਦਰ ਸਿੰਘ ਆ, ਪਲਵਿੰਦਰ ਸਿੰਘ ਤਲਵਾੜੇ ਦੇ ਇਹ ਬੋਲ ਨੇ ਕਿ ਦੀਪ ਸਿੱਧੂ ਜੀ ਹਮਲਾ ਕਰਨਾ ਚਾਹੁੰਦਾ ਸੀ ਤੇ ਸਰਕਾਰ ਨੇ ਜੋ ਅੱਜ ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰ ਐਨਐਸਏ ਵਧਾ ਦਿੱਤਾ, ਇਹ ਤੋਂ ਸਾਫ਼ ਜ਼ਾਹਰ ਹੁੰਦਾ ਕਿ ਤੁਸੀਂ ਇਸ ਦੇਸ਼ ਦੇ ਵਿੱਚ ਗੁਲਾਮ ਹੋ।
ਤੁਸੀਂ ਇਸ ਦੇਸ਼ ਦੇ ਵਿੱਚ ਗੁਲਾਮ ਹੋ। ਤੁਸੀਂ ਕਿੰਨੀਆਂ ਮਰਜ਼ੀ ਠਾਰਾਂ ਮਾਰ ਲਓ, ਕਿਸੇ ਮਰਜ਼ੀਆਂ ਉੱਚੀਆਂ ਬਾਜਾਂ ਚੁੱਕ ਲਓ, ਐਮਪੀ ਬਣ ਜਾਓ, ਪ੍ਰਧਾਨ ਮੰਤਰੀ ਬਣ ਜਾਓ, ਪਰ ਰਹਿਣਾ ਤੁਸੀਂ ਗੁਲਾਮ ਹੀ ਆ, ਕਿਉਂਕਿ ਗੁਲਾਮੀ ਤੁਹਾਡੇ ਅੰਦਰ ਭਰ ਚੁੱਕੀ ਆ, ਜਿਸ ਤਰ੍ਹਾਂ ਬਲਵਿੰਦਰ ਸਿੰਘ ਤਲਵਾੜੇ ਦੇ ਭਰੀ ਚੁੱਕ ਭਰੀ ਗਈ ਆ। ਹਰ ਇੱਕ ਦਾ ਅੱਜ ਜਿਹੜਾ ਆਉਂਦਾ ਮੂੰਹ ਚੱਕ ਕੇ ਅੰਮ੍ਰਿਤਪਾਲ, ਜਿਹੜਾ ਆਉਂਦਾ ਮੂੰਹ ਚੱਕ ਕੇ ਅੰਮ੍ਰਿਤਪਾਲ ਨੇ ਐ ਕਰਤਾ, ਅੰਮ੍ਰਿਤਪਾਲ ਨੇ ਵਾਹ ਕਰ ਦਿੱਤਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅੰਮ੍ਰਿਤਪਾਲ ਦੇ ਉੱਤੇ ਤੀਸਰੀ ਵਾਰੀ ਐਨਐਸਏ ਲਾਈ ਜਾ ਰਹੀ ਹੈ। ਸਰਕਾਰ ਭਾਈ ਅੰਮ੍ਰਿਤਪਾਲ ਤੋਂ ਕਿੰਨੀ ਖੌਫਜ਼ਦਾ, ਇਸ ਦਾ ਅੰਦਾਜ਼ਾ ਤੁਸੀਂ ਇਸ ਚੀਜ਼ ਤੋਂ ਲਾ ਸਕਦੇ ਹੈਗੇ ਕਿ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਕਿਸ ਤਰ੍ਹਾਂ ਇਹ ਬਾਹਰ ਨਾ ਆਉਣ, ਤੇ ਜਿਹੜੀ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੋਣਾ ਹੈ, ਜਿਹਦੇ ਵਿੱਚ ਉਹਨਾਂ ਨੂੰ ਡਰ ਹੈ ਕਿ ਅਗਰ ਇਹ ਬਾਹਰ ਆਉਂਦੇ ਹੈਗੇ ਆ ਤੇ ਫਿਰ ਇਹ ਗੱਲ ਯਕੀਨੀ ਹੈ, ਹੱਕੀ ਸੱਚੀ ਹੈ ਕਿ ਉਹੀ ਜਿਹੜੇ ਆ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਗੇ। ਜਿਸ ਤਰ੍ਹਾਂ ਕਿ ਮਾਨ ਸਿੰਘ ਖਾਰਾ ਨੇ ਵੀ ਦੱਸਿਆ ਕਿ ਉਹ ਵੱਡੀ ਲੀਡ ਦੇ ਨਾਲ ਜਿੱਦਾਂ ਅੱਗੇ ਜਿੱਤੇ ਹੈ, ਇਸੇ ਤਰ੍ਹਾਂ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਵੀ ਜਿੱਤਣਗੇ। ਪੰਜਾਬ ਪਰ ਪੰਜਾਬ ਸਰਕਾਰ ਦੀ ਪੂਰੀ ਇੱਕ ਕੋਸ਼ਿਸ਼ ਹੈ ਕਿ ਜੋ ਕਾ ਹੱਥ ਕੰਡੇ ਉਹ ਇਸਤੇਮਾਲ ਕਰ ਸਕਦੇ ਆ ਉਹ ਕਰਨ। ਹੁਣ ਜਿਹੜਾ ਵਾ ਬੇਦਾਰ ਹੋਣ ਦਾ ਟਾਈਮ ਹੈਗਾ ਵਾ, ਸਿੱਖ ਕੌਮ ਨੂੰ ਗੁਲਾਮੀ ਚੋਂ ਨਿਕਲਣੇ ਦਾ ਟਾਈਮ ਹੈਗਾ ਵਾ, ਕਿਉਂਕਿ ਜਿਹੜੀ ਭਾਈ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲਾਈ ਜਾ ਰਹੀ ਹੈ ਉਹ ਬੇਬੁਨਿਆਦ ਤੇ ਬੇਮਕਸਦ ਹੈਗੀ ਹੈ। ਦੂਸਰਾ ਜਿਹੜਾ ਵਾ ਬਲਵਿੰਦਰ ਸਿੰਘ ਤਲਵਾੜਾ, ਜਿਹੜਾ ਕਿ ਗਲਤ ਬਿਆਨੀ ਕਰਨ ਦਿਆ ਹੈ, ਕਿਰਦਾਰ ਕਸ਼ੀ ਕਰਨ ਦਿਆ ਹੈ ਭਾਈ ਅੰਮ੍ਰਿਤਪਾਲ ਦੀ, ਪੰਜਾਬ ਸਰਕਾਰ ਦਾ ਖਰੀਦਿਆ ਹੋਇਆ ਹੈ, ਜਿਹੜਾ ਕਹਿ ਰਿਹਾ ਕਿ ਮੇਰੇ ਉੱਤੇ ਤਿੰਨ ਵਾਰੀ ਕਤਲ ਦੀ ਕੋਸ਼ਿਸ਼, ਮੈਨੂੰ ਮਾਰਨੇ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਹ ਕੋਸ਼ਿਸ਼ ਭਾਈ ਅੰਮ੍ਰਿਤਪਾਲ ਕਰਵਾ ਰਿਹਾ ਹੈਗਾ ਵੈ। ਇਹ ਚੀਜ਼ ਕਿਸੇ ਤਰ੍ਹਾਂ ਸਮਝ 'ਚ ਨਹੀਂ ਆਉਂਦੀ ਹੈਗੀ, ਕਿਉਂਕਿ ਉਹ ਸਰਕਾਰ ਦਾ ਖਰੀਦਿਆ ਹੋਇਆ ਵੈ ਔਰ ਸਰਕਾਰ ਨੂੰ ਪਤਾ ਹੈ ਕਿ ਇਹ ਪਹਿਲੇ ਵੀ ਸਾਡੇ ਇਸਤੇਮਾਲ 'ਚ ਸੀਗਾ, ਇਹ ਸਾਡੀ ਜ਼ੁਬਾਨ ਇਸਤੇਮਾਲ ਕਰਦਾ, ਜੋ ਅਸੀਂ ਕਹਿਣਾ ਚਾਹੁੰਦੇ ਹਾਂ ਉਹ ਬਿਆਨ ਕਰਦਾ ਹੈ ਔਰ ਹੁਣ ਵੀ ਇਹ ਕਰੇਗਾ ਔਰ ਉਹੀ ਉਹ ਹਰਬਾ ਇਸਤੇਮਾਲ ਕਰਨ ਦੇ ਹੈਗੇ ਆ। ਬਾਕੀ ਵੀਰੋ, ਭਾਈ ਅੰਮ੍ਰਿਤਪਾਲ ਦੀ ਐਨਐਸਏ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਇਹ ਤੁਹਾਡੇ ਨਜ਼ਦੀਕ ਕੀ ਹੋਣਾ ਚਾਹੀਦਾ ਹੈਗਾ ਵੈ? ਕਮੈਂਟਸ ਵਿੱਚ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।